ਸਰ, ਤੁਸੀਂ ਦੱਸਿਆ ਸੀਗਾ ਕਿ ਜਿਹੜੀ ਅ, ਆਪਾਂ ਨੂੰ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਸਟ੍ਰੋਕ ਜਿਹੜਾ ਹੁੰਦਾ ਹੈ, ਉਹਦੇ ਟਰੀਟਮੈਂਟਸ ਆਪਣੇ ਕੋਲੇ ਕੀ ਕੀ ਨੇ? ਨਾਰਮਲ ਕਿਸੇ ਨੂੰ ਹੋ ਗਿਆ, ਉਹਦਾ ਇੱਕ ਪਾਸਾ ਖੜ ਗਿਆ, ਫਿਰ ਉਹਦਾ ਟਰੀਟਮੈਂਟ ਕਿੱਦਾਂ ਕਰ ਸਕਦੇ?
ਸਟ੍ਰੋਕ ਦੇ ਵਿੱਚ ਅਸੀਂ ਸਾਡੀ ਚਾਰ ਫੋਲਡ ਦੀ ਸਟ੍ਰੈਟਜੀ ਹੁੰਦੀ ਹੈ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਪ੍ਰੀਵੈਂਟ ਕਰਨਾ ਇਹਨੂੰ ਵੀ ਹੋਏ ਨਾ। ਸੋ ਉਹਦੇ ਵਿੱਚ ਜਿਵੇਂ ਤੁਹਾਨੂੰ ਮੈਂ ਰਿਸਕ ਫੈਕਟਰ ਦੱਸਿਆ ਕਿ ਡਾਇਬਟੀਜ਼, ਹਾਈਪਰਟੈਂਸ਼ਨ ਹੋ ਗਈ, ਸਮੋਕਿੰਗ ਹੋ ਗਈ, ਹੈ ਨਾ, ਇਹ ਸਾਰੀ ਚੀਜ਼ਾਂ ਸਾਨੂੰ ਅਵੋਇਡ ਕਰਨਾ ਪਊਗਾ। ਦੂਸਰਾ ਪੁਆਇੰਟ ਇਹਦੇ ਵਿੱਚ ਆਉਂਦਾ ਕਿ ਕਿਸੇ ਨੂੰ ਸਪੋਜ਼ ਕਰੋ ਹੋ ਗਿਆ ਤੇ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ, ਸੋ ਉਹਦੀ ਅਕਿਊਟ ਟਰੀਟਮੈਂਟ, ਮਤਲਬ ਕਿ ਜਦੋਂ ਸਾਡੇ ਕੋਲ ਹਸਪੀਟਲ 'ਚ ਪੇਸ਼ੈਂਟ ਆਉਂਦਾ ਤਾਂ ਉਹਦੇ ਅਕਿਊਟ ਟਰੀਟਮੈਂਟ ਹੁੰਦੀ ਹੈ। ਉਹਦੇ ਵਿੱਚ ਸਾਡੇ ਕੋਲ ਪਹਿਲੇ ਸਾਢੇ ਚਾਰ ਘੰਟੇ ਵਿੱਚ ਜੇ ਬਲੋਕੇਜ ਹੈਗੀ ਹੈ ਤਾਂ ਅਸੀਂ ਇੰਜੈਕਸ਼ਨ ਹੁੰਦਾ, ਉਹਨੂੰ ਅਸੀਂ ਥ੍ਰੋਮਬੋਲਾਈਸਿਸ ਕਹਿੰਦੇ ਹਾਂ। ਹੋਰ ਨਵੀਂ ਟੈਕਨੀਕਸ ਵਿੱਚ ਜੇ ਪੇਸ਼ੈਂਟ ਸਾਡੇ ਕੋਲ ਚੌਵੀ ਘੰਟੇ ਦੇ ਵਿੱਚ ਵਿੱਚ ਵੀ ਆ ਜਾਂਦਾ ਹੈਗਾ ਤਾਂ ਕਲੌਟ ਰਿਮੂਵ ਕਰਨ ਲਈ ਇੱਕ ਸਟੈਂਟ ਰਿਟਰੀਵਰ ਹੁੰਦਾ ਹੈ। ਬੇਸਿਕਲੀ ਉਹ ਐਂਜੀਓਗ੍ਰਾਫੀ ਥਰੂ ਯੂਜ਼ ਕਰਕੇ ਉਹਨੂੰ ਤੇ ਕਲੌਟ ਨੂੰ ਰਿਮੂਵ ਕਰ ਦਿੱਤਾ ਜਾਂਦਾ ਹੈ। ਸੋ ਇਹ ਅਕਿਊਟ ਟਰੀਟਮੈਂਟਸ ਅਸੀਂ ਕਰ ਸਕਦੇ ਹਾਂ। ਤੀਸਰਾ ਐਸਪੈਕਟ ਹੁੰਦਾ ਕਿ ਇੱਕ ਵਾਰੀ ਪਰਸਨ ਨੂੰ ਸਟ੍ਰੋਕ ਹੋ ਗਿਆ ਤਾਂ ਅਗਲਾ ਕਈ ਵਾਰੀ ਉਹਨੂੰ ਬਾਰ-ਬਾਰ ਹੋਣ ਦਾ ਰਿਸਕ ਹੁੰਦਾ ਹੈ। ਸੋ ਉਹਨੂੰ ਪ੍ਰੀਵੈਂਟ ਕਿਵੇਂ ਕਰਨਾ, ਉਹਦੇ ਲਈ ਸਾਨੂੰ ਉਹ ਦੇਖਣਾ ਪੈਂਦਾ ਉਹਦਾ ਕਾਰਨ ਕੀ ਹੈ। ਕਈ ਵਾਰੀ ਹਾਰਟ ਦੇ ਵਿੱਚੋਂ ਕਲੌਟ ਜਾਂਦਾ ਹੈ ਜਾਂ ਕਈ ਵਾਰੀ ਨੈਕ ਦੀ ਵੈਸਲਸ 'ਚ ਬਲੋਕੇਜ ਹੁੰਦੀ ਹੈ। ਉਹ ਕਾਰਨ ਦੇ ਅਕੋਰਡਿੰਗ ਅਸੀਂ ਖੂਨ ਪਤਲੇ ਦੀ ਮੈਡੀਸਿਨਸ ਉਹ ਅਸੀਂ ਦੇ ਸਕਦੇ ਹਾਂ।
ਸਰ, ਤੁਸੀਂ ਦੱਸਿਆ ਸੀਗਾ ਕਿ ਜਿਹੜੀ ਅ, ਆਪਾਂ ਨੂੰ ਪ੍ਰੋਬਲਮ ਹੁੰਦੀ ਹੈ, ਕਿਸੇ ਨੂੰ ਸਟ੍ਰੋਕ ਜਿਹੜਾ ਹੁੰਦਾ ਹੈ, ਉਹਦੇ ਟਰੀਟਮੈਂਟਸ ਆਪਣੇ ਕੋਲੇ ਕੀ ਕੀ ਨੇ? ਨਾਰਮਲ ਕਿਸੇ ਨੂੰ ਹੋ ਗਿਆ, ਉਹਦਾ ਇੱਕ ਪਾਸਾ ਖੜ ਗਿਆ, ਫਿਰ ਉਹਦਾ ਟਰੀਟਮੈਂਟ ਕਿੱਦਾਂ ਕਰ ਸਕਦੇ ਹਾਂ?
ਸੋ ਸਟ੍ਰੋਕ ਦੇ ਵਿੱਚ ਅਸੀਂ ਸਾਡੀ ਚਾਰ ਫੋਲਡ ਦੀ ਸਟ੍ਰੈਟਜੀ ਹੁੰਦੀ ਹੈ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਪ੍ਰੀਵੈਂਟ ਕਰਨਾ ਇਹਨੂੰ ਵੀ ਹੋਏ ਨਾ। ਸੋ ਉਹਦੇ ਵਿੱਚ ਜਿਵੇਂ ਤੁਹਾਨੂੰ ਮੈਂ ਰਿਸਕ ਫੈਕਟਰ ਦੱਸਿਆ ਕਿ ਡਾਇਬਟੀਜ਼, ਹਾਈਪਰਟੈਂਸ਼ਨ ਹੋ ਗਈ, ਸਮੋਕਿੰਗ ਹੋ ਗਈ, ਹੈ ਨਾ, ਇਹ ਸਾਰੀ ਚੀਜ਼ਾਂ ਸਾਨੂੰ ਅਵੋਇਡ ਕਰਨਾ ਪਊਗਾ। ਦੂਸਰਾ ਪੁਆਇੰਟ ਇਹਦੇ ਵਿੱਚ ਆਉਂਦਾ ਕਿ ਕਿਸੇ ਨੂੰ ਸਪੋਜ਼ ਕਰੋ ਹੋ ਗਿਆ ਤੇ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ, ਸੋ ਉਹਦੀ ਅਕਿਊਟ ਟਰੀਟਮੈਂਟ, ਮਤਲਬ ਕਿ ਜਦੋਂ ਸਾਡੇ ਕੋਲ ਹਸਪੀਟਲ 'ਚ ਪੇਸ਼ੈਂਟ ਆਉਂਦਾ ਤਾਂ ਉਹਦੇ ਅਕਿਊਟ ਟਰੀਟਮੈਂਟ ਹੁੰਦੀ ਹੈ। ਉਹਦੇ ਵਿੱਚ ਸਾਡੇ ਕੋਲ ਪਹਿਲੇ ਸਾਢੇ ਚਾਰ ਘੰਟੇ ਵਿੱਚ ਜੇ ਬਲੋਕੇਜ ਹੈਗੀ ਹੈ ਤਾਂ ਅਸੀਂ ਇੰਜੈਕਸ਼ਨ ਹੁੰਦਾ, ਉਹਨੂੰ ਅਸੀਂ ਥ੍ਰੋਮਬੋਲਾਈਸਿਸ ਕਹਿੰਦੇ ਹਾਂ, ਜਿਹੜਾ ਕਿ ਕਲੌਟ ਨੂੰ ਤੋੜ ਦਿੰਦਾ ਹੈ। ਸੋ ਉਹ ਅਸੀਂ ਪਹਿਲੇ ਸਾਢੇ ਚਾਰ ਘੰਟੇ 'ਚ ਆਫਰ ਕਰ ਸਕਦੇ ਹਾਂ। ਹੋਰ ਨਵੀਂ ਟੈਕਨੀਕਸ ਵਿੱਚ ਜੇ ਪੇਸ਼ੈਂਟ ਸਾਡੇ ਕੋਲ ਚੌਵੀ ਘੰਟੇ ਦੇ ਵਿੱਚ ਵਿੱਚ ਵੀ ਆ ਜਾਂਦਾ ਹੈਗਾ ਤਾਂ ਕਲੌਟ ਰਿਮੂਵ ਕਰਨ ਲਈ ਇੱਕ ਸਟੈਂਟ ਰਿਟਰੀਵਰ ਹੁੰਦਾ ਹੈ। ਬੇਸਿਕਲੀ ਉਹ ਐਂਜੀਓਗ੍ਰਾਫੀ ਥਰੂ ਯੂਜ਼ ਕਰਕੇ ਉਹਨੂੰ ਤੇ ਕਲੌਟ ਨੂੰ ਰਿਮੂਵ ਕਰ ਦਿੱਤਾ ਜਾਂਦਾ ਹੈ। ਸੋ ਇਹ ਅਕਿਊਟ ਟਰੀਟਮੈਂਟਸ ਅਸੀਂ ਕਰ ਸਕਦੇ ਹਾਂ। ਤੀਸਰਾ ਐਸਪੈਕਟ ਹੁੰਦਾ ਕਿ ਇੱਕ ਵਾਰੀ ਪਰਸਨ ਨੂੰ ਸਟ੍ਰੋਕ ਹੋ ਗਿਆ ਤਾਂ ਅਗਲਾ ਕਈ ਵਾਰੀ ਉਹਨੂੰ ਬਾਰ-ਬਾਰ ਹੋਣ ਦਾ ਰਿਸਕ ਹੁੰਦਾ ਹੈ। ਸੋ ਉਹਨੂੰ ਪ੍ਰੀਵੈਂਟ ਕਿਵੇਂ ਕਰਨਾ, ਉਹਦੇ ਲਈ ਸਾਨੂੰ ਉਹ ਦੇਖਣਾ ਪੈਂਦਾ ਉਹਦਾ ਕਾਰਨ ਕੀ ਹੈ। ਕਈ ਵਾਰੀ ਹਾਰਟ ਦੇ ਵਿੱਚੋਂ ਕਲੌਟ ਜਾਂਦਾ ਹੈ ਜਾਂ ਕਈ ਵਾਰੀ ਨੈਕ ਦੀ ਵੈਸਲਸ 'ਚ ਬਲੋਕੇਜ ਹੁੰਦੀ ਹੈ। ਉਹ ਕਾਰਨ ਦੇ ਅਕੋਰਡਿੰਗ ਅਸੀਂ ਖੂਨ ਪਤਲੇ ਦੀ ਮੈਡੀਸਿਨਸ ਉਹ ਅਸੀਂ ਦੇ ਸਕਦੇ ਹਾਂ। ਤੇ ਫੋਰਥ ਐਸਪੈਕਟ ਹੈ ਇਹਦੇ ਵਿੱਚ ਕਿ ਅਸੀਂ ਉਹਨੂੰ ਰੀਹੈਬਿਲਿਟੇਟ ਕਿਵੇਂ ਕਰਨਾ ਹੈ। ਜਿਵੇਂ ਸਾਡੇ ਕੋਲ ਪਰਸਨ ਪੈਰਾਲਿਸਿਸ ਨਾਲ ਆ ਗਿਆ, ਹੁਣ ਉਹ ਆਪਣਾ ਕੰਮ ਕਿਵੇਂ ਕਰੂਗਾ? ਉਹਦੇ ਲਈ ਫਿਜ਼ੀਓਥੈਰੇਪੀ ਤੇ ਹੋਰ ਥੈਰੇਪੀ, ਸਪੀਚ ਥੈਰੇਪੀ ਹੋ ਗਈ, ਉਹ ਅਸੀਂ ਯੂਜ਼ ਕਰਕੇ ਉਹਨੂੰ ਆਪਣੀ ਨਾਰਮਲ ਲਾਈਫ ਵਿੱਚ ਵਾਪਿਸ ਲੈ ਕੇ ਜਾ ਸਕਦੇ ਹਾਂ।
ਸਰ, ਮਾਈਂਡ ਨਾਲ ਇਦਾਂ ਵੀ ਹੁੰਦਾ ਵੀ ਜਿਵੇਂ ਕਿਤੇ ਕਿਸੇ ਨੂੰ ਸੱਟ ਵੱਜੀ ਜਾਂ ਕੁਛ ਇਦਾਂ ਦਾ ਹੋਇਆ, ਜਿਹਦੇ ਤੋਂ ਬਾਅਦ ਕਿ ਉਹਦੇ ਬਾਡੀ ਦਾ ਕੋਈ ਇੱਕ ਅੱਧਾ ਔਰਗਨ ਵਰਕ ਕਰਨਾ ਬੰਦ ਕਰ ਗਿਆ। ਇੱਕ ਤਾਂ ਹੋਇਆ ਕਿ ਪੈਰਾਲਿਸਿਸ ਹੋਇਆ ਤੇ ਅੱਧੀ ਬਾਡੀ ਜਿਹੜੀ ਆ ਉਹ ਰੁਕ ਗਈ, ਬਟ ਕੋਈ ਇੱਕ ਔਰਗਨ, ਕੋਈ ਇੱਕ ਬਾਂਹ ਰੁਕ ਗਈ ਜਾਂ ਕੋਈ ਇੱਕ ਪੈਰ ਜਿਹੜਾ ਉਹ ਚੱਲਣਾ ਕੰਮ ਬੰਦ ਕਰ ਗਿਆ, ਤਾਂ ਕੀ ਉਹਦਾ ਵੀ ਇਹ ਹੋ ਸਕਦਾ ਕਿ ਮਾਈਂਡ ਦੇ ਵਿੱਚ ਕੋਈ ਇਦਾਂ ਦੀ ਪ੍ਰੋਬਲਮ ਹੋਵੇ, ਕੋਈ ਬਲੋਕੇਜ ਹੋਵੇ, ਜਿਹਦੇ ਕਰਕੇ ਇਹ ਚੀਜ਼ ਹੋ ਗਈ?
ਸੋ ਬ੍ਰੇਨ ਦੇ ਨਾ ਡਿਫਰੈਂਟ ਏਰੀਆਜ਼ ਹੁੰਦੇ ਨੇ। ਸੋ ਜਿਵੇਂ ਲੈਫਟ ਸਾਈਡ ਦਾ ਬ੍ਰੇਨ ਰਾਈਟ ਸਾਈਡ ਨੂੰ ਕੰਟਰੋਲ ਕਰਦਾ ਹੈ। ਸੋ ਉਹਦੇ ਵਿੱਚ ਇੱਕ ਤਾਂ ਹੁੰਦਾ ਸਾਡਾ ਹੱਥ ਪੈਰ ਦਾ ਜਿਹੜਾ ਸੈਂਸੇਸ਼ਨ ਹੁੰਦੀ ਹੈ, ਦੂਸਰਾ ਸਾਡੇ ਹੱਥ ਪੈਰ ਦਾ ਕੰਮ ਕੰਮ ਹੁੰਦਾ। ਸੋ ਉਹਨੂੰ ਅਸੀਂ ਮੋਟਰ ਐਕਟੀਵਿਟੀ ਕਹਿੰਦੇ ਹਾਂ। ਸੋ ਡਿਪੈਂਡਿੰਗ ਅਪੋਨ ਕਿਹੜਾ ਏਰੀਆ ਇਨਵੋਲਵ ਹੈ, ਉਹਦੇ ਅਕੋਰਡਿੰਗ ਹੱਥ ਜਾਂ ਇਕੱਲੇ ਹੱਥ ਜਾਂ ਇਕੱਲੇ ਪੈਰ ਦਾ ਕਮਜ਼ੋਰ ਹੋਣਾ, ਹੱਥ ਵਿੱਚ ਸੁੰਨ ਸੁੰਨਪਨ ਆਉਣਾ, ਹੱਥ ਨਾਲ ਚੀਜ਼ਾਂ ਚੱਕਣ ਦੇ ਵਿੱਚ ਇੰਬੈਲੈਂਸ ਹੋਣਾ, ਹੱਥਾਂ ਵਿੱਚ ਕੰਪਨ ਆਉਣਾ ਜਾਂ ਅਬਨੋਰਮਲ ਮੂਵਮੈਂਟਸ ਹੋਣਾ ਜਾਂ ਤੁਰਨ ਫਿਰਨ ਲੱਗੇ ਇੰਬੈਲੈਂਸ ਹੋਣਾ, ਅਤੇ ਕਈ ਵਾਰੀ ਤਾਂ ਰਸਤਾ ਭੁੱਲ ਜਾਣਾ, ਡਰਾਇੰਗ, ਲਿਖਣਾ, ਬੋਲਣਾ, ਇਹ ਏਰੀਆ ਦੇ ਅਕੋਰਡਿੰਗ ਬ੍ਰੇਨ ਦੇ ਉਹਦੇ ਅਕੋਰਡਿੰਗ ਡੈਮੇਜ ਹੋਵੇ, ਭਾਵੇਂ ਸੱਟ ਲੱਗੇ, ਭਾਵੇਂ ਸਟ੍ਰੋਕ ਹੋਵੇ, ਕੋਈ ਟਿਊਮਰ ਹੋਵੇ, ਜਿੱਥੇ ਵੀ ਏਰੀਏ ਦੇ ਵਿੱਚ ਇਨਵੋਲਵ ਕਰਦਾ ਉਹਦੇ ਅਕੋਰਡਿੰਗ ਬਾਡੀ 'ਚ ਪ੍ਰੋਬਲਮ ਆ ਸਕਦੀ ਹੈ।
ਸਰ, ਇਸ ਤੋਂ ਬਾਅਦ ਗੱਲ ਕਰੀਏ ਤਾਂ ਆਮ ਨਾ ਇੱਕ ਬੜੀ ਕਾਮਨ ਲੋਕਾਂ 'ਚ ਦੇਖਿਆ ਗਿਆ ਕਿ ਹੈਡੇਕ ਦਾ ਇਸ਼ੂ ਜਿਹੜਾ ਉਹ ਹੋ ਜਾਂਦਾ। ਮਤਲਬ ਇੱਕ ਤਾਂ ਹੁੰਦਾ ਕਿ ਚਲੋ ਕਿਸੇ ਨੂੰ ਕੋਈ ਇੱਕ ਰੀਜ਼ਨ ਕਰਕੇ ਹੈਡੇਕ ਹੋਇਆ, ਲੱਗ ਗਿਆ ਪਤਾ ਵੀ ਇਸ ਕਰਕੇ ਹੋਇਆ। ਇੱਕ ਹੁੰਦਾ ਕਿ ਕਿਸੇ ਨੂੰ ਨਾ ਬਾਰ-ਬਾਰ, ਮਤਲਬ ਰੋਜ਼ ਉਸੇ ਸੇਮ ਟਾਈਮ 'ਤੇ ਹੋ ਰਿਹਾ ਜਾਂ ਦੋ ਦਿਨ ਛੱਡ ਕੇ, ਤਿੰਨ ਦਿਨ ਛੱਡ ਕੇ ਹੈਡੇਕ ਹੋ ਰਿਹਾ। ਕਈ ਵਾਰੀ ਕਈਆਂ ਨੂੰ ਹੁੰਦਾ ਕਿ ਮਾਰਨਿੰਗ ਉੱਠਦਿਆਂ ਸਾਰ ਜਿਹੜਾ ਹੈਡੇਕ ਹੋਣ ਲੱਗ ਜਾਂਦਾ। ਤਾਂ ਇਹਨਾਂ ਦੇ ਕੀ ਰੀਜ਼ਨ ਹੋ ਸਕਦੇ ਆ?
ਸੋ ਬਹੁਤ ਹੀ ਅੱਛਾ ਸਵਾਲ ਹੈ। ਬਹੁਤ ਹੀ ਕਾਮਨ ਪ੍ਰੋਬਲਮ ਹੁੰਦੀ ਹੈ ਹੈਡੇਕ। ਸੋ ਹੈਡੇਕ ਵੀ ਸਭ ਤੋਂ ਜਿਹੜਾ ਕਾਮਨ ਯੂਜੂਲੀ ਸਾਡੇ ਕੋਲ ਆਉਂਦੇ ਨੇ ਪੇਸ਼ੈਂਟਸ, ਉਹ ਆਉਂਦੇ ਮਾਈਗ੍ਰੇਨ। ਸੋ ਮਾਈਗ੍ਰੇਨ ਇੱਕ ਤਰ੍ਹਾਂ ਦਾ ਪ੍ਰਾਇਮਰੀ ਹੈਡੇਕ ਹੈ। ਸੋ ਮਾਈਗ੍ਰੇਨ ਵਿੱਚ ਕੀ ਹੁੰਦਾ, ਬਾਰ-ਬਾਰ ਐਪੀਸੋਡਸ ਹੁੰਦੇ ਨੇ। ਇਹ ਜਿਹੜੇ ਐਪੀਸੋਡਸ ਹੈ ਚਾਰ ਘੰਟੇ ਤੋਂ ਲੈ ਕੇ ਚੌਵੀ ਤੋਂ ਬਹੱਤਰ ਘੰਟੇ ਤੱਕ ਲਾਸਟ ਕਰ ਸਕਦੇ ਨੇ। ਇਹਦੇ ਵਿੱਚ ਟਸ-ਟਸ ਹੁੰਦੀ ਹੈ, ਯੂਜੂਲੀ ਇੱਕ ਸਾਈਡ ਸਿਰ ਦੀ ਹੁੰਦੀ ਹੈਗੀ ਹੈ, ਨਾਲ ਉਲਟੀ ਦਾ ਮਨ ਕਰਨਾ, ਲਾਈਟ ਆਵਾਜ਼ ਤੋਂ ਦਿੱਕਤ ਹੋਣਾ। ਸੋ ਜੇ ਇਹੋ ਜਿਹੇ ਫਿ ਉਹਦੇ ਪਾਸਟ ਵਿੱਚ ਚਾਰ ਤੋਂ ਪੰਜ ਐਪੀਸੋਡ ਹੋ ਚੁੱਕੇ ਨੇ ਤਾਂ ਅਸੀਂ ਉਹਨੂੰ ਮਾਈਗ੍ਰੇਨ ਕਹਿੰਦੇ ਹਾਂ। ਸੋ ਇਹ ਤੁਹਾਡੀ ਅਸੀਂ ਕੰਪਲੇਂਟ ਤੋਂ ਜਾਂ ਹਿਸਟਰੀ ਤੋਂ ਡਾਇਗਨੋਸ ਕਰਦੇ ਹਾਂ, ਇਹਦੇ ਵਾਸਤੇ ਕੋਈ ਸਪੈਸ਼ਲ ਟੈਸਟ ਦੀ ਲੋੜ ਨਹੀਂ ਪੈਂਦੀ। ਪਰ ਕਈ ਕਈ ਹੈਡੇਕਸ ਬਹੁਤ ਹੀ ਸੀਰੀਅਸ ਪ੍ਰੋਬਲਮ ਨੂੰ ਡਿਨੋਟ ਕਰ ਸਕਦੇ ਨੇ, ਤਾਂ ਉਹਦੇ ਵਾਸਤੇ ਅਸੀਂ ਉਹਨੂੰ ਕਹਿੰਦੇ ਵਾਰਨਿੰਗ ਸਾਈਨ। ਸਪੋਜ਼ ਤੁਹਾਡੇ ਨੂੰ ਪਹਿਲੀ ਵਾਰੀ ਹੈਡੇਕ ਹੋਇਆ, ਕਦੇ ਪਹਿਲਾਂ ਹੈਡੇਕ ਹੋਇਆ ਨਹੀਂ, ਅਤੇ ਇੱਕਦਮ ਇੰਨਾ ਸੀਵੀਅਰ ਹੈਡੇਕ ਹੋ ਗਿਆ ਜਿਹੜਾ ਕਿ ਤੁਹਾਡੇ ਤੋਂ ਬਰਦਾਸ਼ਤ ਤੋਂ ਬਾਹਰ ਹੈ। ਹੈਡੇਕ ਦੇ ਨਾਲ ਉਲਟੀ ਆਉਣਾ ਜਾਂ ਹੈਡੇਕ ਦੇ ਨਾਲ ਬੇਹੋਸ਼ੀ ਮਹਿਸੂਸ ਹੋਣਾ ਜਾਂ ਹੈਡੇਕਸ ਦੇ ਨਾਲ ਤੁਹਾਨੂੰ ਧੁੰਦਲਾਪਨ, ਅੱਖਾਂ ਦਾ ਧੁੰਦਲਾਪਨ, ਕੰਨ 'ਚੋਂ ਘੱਟ ਸੁਣਨਾ, ਜਾਂ ਵਿਦ ਟਾਈਮ ਤੁਹਾਨੂੰ ਰਾਤ ਨੂੰ ਤੁਹਾਡੀ ਨੀਂਦ ਖਰਾਬ ਹੋ ਜਾਣਾ, ਵੀ ਸਵੇਰੇ ਮਾਰਨਿੰਗ 'ਚ ਵੀ ਹੈਡੇਕ ਚੱਲ ਰਿਹਾ, ਰਾਤ ਨੂੰ ਵੀ ਤੁਹਾਡੀ ਨੀਂਦ ਖਰਾਬ ਹੋ ਰਹੀ ਹੈ, ਮੈਡੀਸਿਨਸ ਨਾਲ ਨਹੀਂ ਠੀਕ ਹੋ ਰਹੀ, ਅਤੇ ਇਹ ਸਾਰੇ ਸਿੰਪਟਮਸ ਜੇ ਆਉਣ, ਜੇ ਤੁਹਾਨੂੰ ਪਹਿਲਾਂ ਕਦੇ ਨਹੀਂ ਹੋਇਆ, ਤਾਂ ਇਹ ਇੱਕ ਸੀਰੀਅਸ ਪ੍ਰੋਬਲਮ ਦਾ ਇੰਡੀਕੇਟਰ ਹੋ ਸਕਦਾ ਹੈ।
ਸਰ, ਇੱਕ ਨਾ ਲੋਕਾਂ 'ਚ ਬੜੀ ਇੱਕ ਮਿਸਕਨਸੈਪਸ਼ਨ ਹੈ ਸ਼ਾਇਦ ਕਿ ਜਿਵੇਂ ਕਹਿੰਦੇ ਆ ਕਿ ਜਦੋਂ ਕਿਸੇ ਨੂੰ ਅਟੈਕ ਹੋਇਆ ਤਾਂ ਉਦੋਂ ਇਮੀਡੀਏਟਲੀ ਉਹਨੂੰ ਅਫੀਮ ਦੇ ਦਿਓ ਅਤੇ ਉਹਦੇ ਨਾਲ ਜਿਹੜਾ ਕਹਿੰਦੇ ਨੇ ਕਿ ਉਹਦਾ ਪੈਰਾਲਿਸਿਸ ਦਾ ਅਟੈਕ ਨਹੀਂ ਆਉਂਦਾ, ਉਹਨੂੰ ਠੀਕ ਹੋ ਜਾਂਦਾ ਉਹ। ਕੀ ਇੱਦਾਂ ਦਾ ਕੁਛ ਹੁੰਦਾ?
ਦੇਖੋ, ਅਜੇ ਤੱਕ ਕਈ ਸਾਰੇ ਇਸ ਚੀਜ਼ ਬਾਰੇ ਕੁਛ ਡਾਟਾ ਵੀ ਹੈਗਾ, ਜਿਹੜੀ ਸਟੱਡੀਜ਼ ਕੀਤੀਆਂ ਗਈਆਂ ਹੈ, ਉਹਦੇ ਵਿੱਚ ਅਫੀਮ ਦਾ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਆਇਆ ਹੈਗਾ। ਪਰ ਕਈ ਲੋਕਾਂ ਨੂੰ ਕੁਛ ਨੁਕਸਾਨ ਇਹਦਾ ਹੋ ਸਕਦਾ ਹੈ, ਜਿਵੇਂ ਕਿਸੇ ਨੂੰ ਸੁਸਤੀ ਜ਼ਿਆਦਾ ਹੋ ਗਈ ਤਾਂ ਜਦੋਂ ਹੋਸਪਿਟਲ ਆਉਂਦਾ ਸੀ ਉਹਨੂੰ ਚੈੱਕ ਨਹੀਂ ਕਰ ਪਾਉਂਦੇ ਪ੍ਰੋਪਰਲੀ। ਦੂਸਰਾ, ਕਈ ਪੇਸ਼ੈਂਟ ਲਕਵੇ ਵਾਲੇ ਪੇਸ਼ੈਂਟਸ ਵਿੱਚ ਖਾਣ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਮਤਲਬ ਉੱਥੋਂ ਆ ਜਾਂਦਾ ਹੈ। ਸੋ ਜਦੋਂ ਵੀ ਅਸੀਂ ਉਹਨਾਂ ਨੂੰ ਕੁਛ ਮੂੰਹ ਰਸਤੇ ਜ਼ਿਆਦਾ ਦਿੰਦੇ ਹੈਗੇ ਹਾਂ ਤਾਂ ਉਹ ਚੈਸਟ ਵਿੱਚ ਜਾ ਕੇ ਤੁਹਾਨੂੰ ਪ੍ਰੋਬਲਮ ਦੇ ਸਕਦਾ। ਸੋ ਅਜੇ ਤੱਕ ਫਿਲਹਾਲ ਅਫੀਮ ਦਾ ਕੋਈ ਬਹੁਤ ਇਹਦਾ ਕੋਈ ਸਟੱਡੀ ਨਹੀਂ ਹੈ ਜਿਹੜੀ ਇਹਨੂੰ ਪ੍ਰੂਵ ਕਰੇ ਕਿ ਇਹ ਫਾਇਦੇਮੰਦ ਹੈ।
ਸਰ, ਇੱਕ ਚੀਜ਼ ਹੋਰ ਵੀ ਦੇਖੀ ਗਈ ਹੈ ਕਿ ਕਈ ਨਾ ਮ, ਕਹਿ ਲਓ ਦੇਸੀ ਵੈਦ ਕਹਿ ਲਓ ਜਾਂ ਫਿਰ ਜਿਹੜੇ ਅ, ਹਕੀਮ ਕਹਿੰਦੇ ਨੇ, ਉਹਨਾਂ ਕੋਲੇ ਕਹਿੰਦੇ ਕੋਈ ਇੰਜੈਕਸ਼ਨ ਹੁੰਦਾ ਹੈ, ਜੇ ਕਿਸੇ ਨੂੰ ਇਦਾਂ ਪੈਰਾਲਿਸਿਸ ਅਟੈਕ ਆਇਆ ਹੋਵੇ ਤਾਂ ਉਹਨੂੰ ਇਮੀਡੀਏਟਲੀ ਇੰਜੈਕਸ਼ਨ ਲਗਾ ਦਿੰਦੇ ਨੇ। ਉਹਦੇ ਨਾਲ ਕਹਿੰਦੇ ਇੱਕਦਮ ਬਲੱਡ ਸਰਕੂਲੇਸ਼ਨ ਜਿਹੜੀ ਆ ਉਹ ਫਾਸਟ ਹੋ ਜਾਂਦੀ ਹੈ ਤੇ ਉਹਦੇ ਨਾਲ ਅਟੈਕ ਨਹੀਂ ਆਉਂਦਾ। ਉਹ ਚੀਜ਼ਾਂ ਜਿਹੜੀਆਂ ਕੁਝ ਹੈਗੀਆਂ ਪ੍ਰੈਕਟੀਕਲ?
ਦੇਖੋ ਸਰ, ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਦੱਸਿਆ, ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਕਿ ਇਹ ਲਕਵਾ ਕਲੌਟ ਕਰਕੇ ਹੈ ਕਿ ਬਲੀਡਿੰਗ ਕਰਕੇ ਹੈ। ਦੋਨੋਂ ਚੀਜ਼ਾਂ ਸੇਮ ਸਿੰਪਟਮ ਪ੍ਰੋਡਿਊਸ ਕਰ ਸਕਦੀਆਂ। ਸੋ ਜਦੋਂ ਤੱਕ ਅਸੀਂ ਸੀਟੀ ਸਕੈਨ ਨਹੀਂ ਕਰਾਂਗੇ, ਇੱਕ ਸਿੰਪਲ ਟੈਸਟ ਹੈ, ਕੋਈ ਬਹੁਤ ਵੱਡਾ ਟੈਸਟ ਨਹੀਂ ਹੈ, ਸੀਟੀ ਸਕੈਨ ਈਜ਼ੀਲੀ ਅਵੇਲੇਬਲ ਹੁੰਦਾ ਹੈ, ਹੁਣ ਤਾਂ ਛੋਟੇ ਸ਼ਹਿਰਾਂ 'ਚ ਵੀ ਹੁੰਦਾ ਹੈ। ਸੋ ਉਹਨੂੰ ਅਸੀਂ ਜੇ ਅਸੀਂ ਕਨਫਰਮ ਨਹੀਂ ਕਰਦੇ ਤਾਂ ਅਸੀਂ ਉਹਨੂੰ ਪ੍ਰੋਪਰ ਮੈਡੀਸਿਨ ਨਹੀਂ ਦੇ ਸਕਦੇ, ਪਹਿਲੀ ਗੱਲ। ਦੂਜੀ ਗੱਲ, ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਹੀ ਪੇਸ਼ੈਂਟ ਨੂੰ ਅਕਿਊਟ ਅਟੈਕ ਹੁੰਦਾ ਹੈ ਤਾਂ ਉਹਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ। ਜੇ ਅਸੀਂ ਉਹ ਟਾਈਮ ਪੀਰੀਅਡ ਵਿੱਚੋਂ ਨਿਕਲ ਗਏ, ਸਾਢੇ ਚਾਰ ਘੰਟੇ, ਚੌਵੀ ਘੰਟੇ ਚੋਂ, ਤਾਂ ਫਿਰ ਅਸੀਂ ਕਲੌਟ ਨੂੰ ਡਿਜ਼ੋਲਵ ਨਹੀਂ ਕਰ ਸਕਦੇ। ਸੋ ਇਸ ਕਰਕੇ ਪੇਸ਼ੈਂਟਸ ਨੂੰ ਜਾਂ ਸਾਰੇ ਲੋਕਾਂ ਨੂੰ ਸਾਨੂੰ ਇਹ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਪ੍ਰੋਪਰ ਸੈਂਟਰ ਜਾਈਏ ਜਿੱਥੇ ਕਿ ਸੀਟੀ ਸਕੈਨ ਅਵੇਲੇਬਲ ਹੈ, ਤਾਂ ਕਿ ਸਾਨੂੰ ਸਾਨੂੰ ਪ੍ਰੋਬਲਮ ਦਾ ਪਤਾ ਲੱਗ ਸਕੇ। ਤੀਜੀ ਗੱਲ, ਕਈ ਵਾਰੀ ਉਹ ਅਟੈਕ ਨਹੀਂ ਹੁੰਦਾ, ਕਈ ਵਾਰੀ ਦੌਰੇ ਤੋਂ ਬਾਅਦ ਆਇਆ ਕਮਜ਼ੋਰੀ ਹੁੰਦੀ ਹੈ। ਸੋ ਇੱਕ ਤਾਂ ਹੁੰਦਾ ਕਿ ਅਟੈਕ ਹੋਇਆ ਹੈ, ਦੂਸਰਾ ਹੁੰਦਾ ਕਿ ਕਈ ਹੋਰ ਕਾਰਨ ਹੁੰਦੇ, ਸ਼ੂਗਰ ਘਟਣ ਨਾਲ ਵੀ ਪਾਸਾ ਕਮਜ਼ੋਰ ਹੋ ਜਾਂਦਾ ਹੈ। ਸੋ ਉਹਨੂੰ ਡਾਇਗਨੋਜ਼ ਕਰਨਾ ਬਹੁਤ ਜ਼ਰੂਰੀ ਹੈ। ਉਸ ਤੋਂ ਬਿਨਾਂ ਅਸੀਂ ਟਰੀਟਮੈਂਟ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਤੇ ਅਸੀਂ ਆਪਣਾ ਟਾਈਮ ਵੇਸਟ ਕਰ ਲੈਂਦੇ ਹਾਂ।